ਜੋ ਭਗਵੰਤ ਮਾਨ ਦੀ ਸਰਕਾਰ ਨੇ ਅਵਦਾਸੜੀ ਰੰਗ ਦਿਖਾਈ ਦਿੱਤਾ ਹੈ ਦੱਸ ਦਿੱਤਾ ਕਿ ਅਸੀਂ ਰਾਜੇ ਹਾਂ ਤੁਹਾਨੂੰ ਅਧਿਕਾਰ ਹੈ ਤੁਸੀਂ ਘਰਨੇ ਬਿਜਾਰੇ ਕਰ ਸਕਦੇ ਹੋ ਪਰ ਤਾਂਨੇ ਮਿਜਾਰੇ ਤੁਸੀਂ ਫੇਰ ਹੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫਿਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ ਕਿ ਨਾਲੇ ਗੱਲਬਾਤ ਕਰਦੇ ਨੇ ਨਾਲੇ ਮੋਰਚੇ ਲਾਉਂਦੇ ਨੇ ਪਹਿਲੀ ਗੱਲ ਤਾਂ ਇਹ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਕਿ ਗੱਲਬਾਤ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ ਜਾਂ ਅਧਿਆਗਨਾਂ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ ਉਹ ਵੀ ਤੁਸੀਂ ਬੇਵਸੀਤ ਦਿਖਾਤੀ ਤੇ ਫਿਰ ਕਹਿੰਦੇ ਆ ਵੀ ਗੱਲਬਾਤ ਤਾਂ ਕਰ ਰਹੇ ਆ ਸੰਨ 2023 ਦੀਆਂ ਮੰਨੀਆਂ ਹੋਈਆਂ ਮੰਗਾਂ 'ਚੋਂ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਫਿਰ ਕਹਿੰਦੇ ਗੱਲਬਾਤ ਅਸੀਂ ਕਰ ਰਹੇ ਆ ਇਸ ਕਰਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ। ਛੁੱਟੇ ਉੱਠ ਕੇ ਜਾਣ ਤੇ ਸਾਨੂੰ ਐ ਬੜਾ ਤਰਾਜ ਨਹੀਂ ਸੀ। ਜਿੱਦ ਵੀ ਆਖਰੇ ਅਨਾਜ ਦੀ ਖਾਤਰ ਕਿਸੇ ਡਾਕਟਰ ਕੋਲ ਸੂ ਡਿਪਾਰਟਮੈਂਟ ਸੀ। ਉੱਥੇ ਸਾਨੂੰ ਤਰਾਜ ਨਹੀਂ ਸੀ। ਤੁਸੀਂ ਜੇ ਧਾਰਨਾ ਲਾਓਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ। ਇਸ ਗੱਲ ਤੇ ਸਾਨੂੰ ਵੱਡਾ ਅਦਰਾਜ ਹੈ ਅੱਜ ਵੀ ਅਦਰਾਜ ਮੈਂ ਮੇਰੀ ਨਿਰਮਾਈ ਦਾ ਨਜਾਇਜ਼ ਫੈਲਾ ਅਠਾਉਣਿਓ ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲ੍ਹਾਂ ਚ ਬੰਦ ਕਰਤੇ ਸਾਨੂੰ ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਚੰਡੀਗੜ੍ਹ ਜਾਣ ਤੇ ਤੁਸੀਂ ਪਵੰਦੀ ਲਾਤੀ ਕੀ ਚੰਡੀਗੜ੍ਹ ਗ੍ਰਾਜ਼ਰਕਾਰ ਦੇ ਮੁੱਦਿਆਂ ਤੇ ਜਾਇਜ਼ ਜਾਂਦਾ ਹੈ ਕੇਂਦਰ ਦੀਆਂ ਮੰਗਾਂ ਤੇ ਅਸੀਂ 26 ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਵਹਿ ਕੇ ਆਇਆ ਆ ਆਲ ਇੰਡੀਆ ਸਯੁਕਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵਹਿ ਕੇ ਆਏ ਕੀ ਸਾਂ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ ਜਿਹੜੀਆਂ ਮੰਗਾ ਤੁਸੀਂ ਕਹਿ ਰਹੇ ਹੋ ਕਿ ਇਹ ਮੰਗਾ ਦੇ ਵਿੱਚ ਕੇਂਦਰ ਵਾਲੀਆਂ ਮੰਗਾ ਤਾਂ ਮੈਂ ਕੀ ਕਰਾਂ 18 ਮੰਗਾ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਹੋਏ ਵੇਚਦੇ ਅਸੀਂ ਤੁਹਾਡਾ ਧੰਨਵਾਦ ਕੀਤਾ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਤੁਹਾਨੂੰ ਦਿੱਤਾ ਹੈ ਉਹ ਸਮਾਂ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਬੋਲ-ਮੋਲ ਕਰਕੇ ਮਜ਼ਾਰਾ ਦੇ ਅਧਿਕਾਰ ਹੱਕ ਦੇ ਬਵਾਦ ਕਰਨ ਨੂੰ ਮਾਰਤੀ ਹੱਕ ਤੇ ਤੁਸੀਂ ਬੋਲ-ਮੋਲ ਕਰਕੇ ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜ ਨਹੀਂ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਜਿਵੇਂ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਲਮਟੋਲ ਆਲੇ ਪਾਸੇ ਹੀ ਪਾਉਂਦੇ ਰਹੇ ਹੋ ਪਾਣੀਆਂ ਦੀ ਸੰਭਾਲ ਤੇ ਤੁਸੀਂ ਬਰਸਾਤੀ ਪਾਣੀ ਦੇ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇ ਨੇ ਉਹਦੇ ਵਿੱਚ ਛੋੜੀ ਬੁੱਤੀ ਗੱਲ ਤੁਸੀਂ ਪੋਜ਼ਿਟਿਵ ਕੀਤੀ ਐ ਪਰ ਜਿਹੜੀ ਅਸੀਂ ਕਹਿ ਵੀ ਨਹਿਰਾਂ ਦੇ ਪਾਣੀ ਦੇ ਹੇਟਾਂ ਤੁਸੀਂ ਵੱਡਾ ਮੈਟ ਨਾ ਬਿਸ਼ਾਉ ਉਹਦੇ ਤੇ ਤੁਸੀਂ ਕੋਈ ਸਹੀ ਵਿਆਖਿਆ ਨਹੀਂ ਦਿੱਤੀ। ਤਾਂਰਾ ਮੰਗਾ ਜੋ ਨੌਮੰਗਾ ਦੇ ちゃっ। ਤੇ ਨੌਮੰਗਾ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾ ਕੇ ਕੀ ਮੰਤਰੀ ਮੁੱਖ ਮੰਤਰੀ ਸਾਹਿਬ ਸਾਨੂੰ ਮੈਟਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਰਹੀ ਸੀ 20 ਟਿਕਰੇ ਸਮਾਂ ਕਿੰਨਾ ਹੈ ਜੇ ਤੁਹਾਡੇ 2 ਘੰਟੇ ਸੀਗੇ ਤਾਂ ਅਸੀਂ 2 ਘੰਟੇ ਲਾਉਂਦੇ ਅਰ ਤੁਸੀਂ 2 ਘੰਟਿਆਂ ਤੋਂ ਬਾਅਦ ਅਕ੍ਰੀ ਟ੍ਰੀਟਮੈਂਟ ਕਰਵਾਉਣਾ ਸੀ ਕੋਈ ਗੱਲ ਨਹੀਂ ਜਾ ਸਕਦੀ ਸੀ ਪਰ ਬਾਕੀ ਮੰਤਰੀ ਤਾਂ ਰਹਿ ਸਕਦੇ ਸੀ ਨਾ ਪੂਰੀਆਂ ਮੰਗਾਂ ਤੋਂ ਚਰਚਾ ਹੋਣ ਤੋਂ ਬਾਅਦ ਹੀ ਤੁਹਾਡਾ ਸਵਾਲ ਬਣਦਾ ਸੀ ਵੀ ਦੱਸੋ ਪੰਜਾੜ ਧਰਨੇ ਦਾ ਕੀ ਕਰਦੇ ਹਾਂ ਹੱਦ ਬੱਤੇ ਹੀ ਪੁੱਛਣਾ ਤੇ ਇਸ ਰੌਂਚ ਪੁੱਛਣਾ ਤੇ ਇਹ ਕਹਿ ਕੇ ਉੱਠਣਾ ਵੀ ਜੇ ਧਰਨਾ ਲਾਉਂਗੇ ਤਾਂ ਮੈਂ ਅਬ ਪਹਿਲੀਆਂ ਮੰਗਾਂ ਦੀ ਕੋਈ ਸੁਣੀਆਂ ਪ੍ਰਵਾਨ ਨਹੀਂ ਕਰਾਂਗਾ ਇਹ ਰਾਜਾ ਸ਼ਹੀ ਫਰਮਾਨ ਨੇ ਸੋਨ ਲੋਕਾਂ ਨੇ ਸੁਣਿਆ ਵੱਧ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਮੁੱਖ ਮੰਤਰੀ ਜੀ ਬਣਾਇਆ ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਤਾਂ ਕਰਦੇ ਆ ਤੁਹਾਡੇ ਨਾਲ ਘਟ ਨਹੀਂ ਕਰਦੇ ਹਾਂ ਇਸ ਕਰਕੇ ਤੁਸੀਂ ਗੁੱਸਾ ਹੁਣ ਉਸ ਕਰਕੇ ਆਇਆ ਕਿ ਤੁਸੀਂ ਸਾਡੇ ਨਾਲ ਵੱਡੇ ਅਹੁਦੇ ਤੇ ਹੋ ਤੁਹਾਡੇ ਕੋਲ ਤਾਕਤ ਸਾਨੂੰ ਗੁੱਸਾ ਨਹੀਂ ਆਇਆ ਸਾਡੇ ਸੈਂਕੜੇ ਬੰਦੇ ਫੜ ਕੇ ਬੇਦਬਸ਼ੇ ਜ਼ਿਲ੍ਹਾ ਚ ਬੰਦ ਕਰਦੇ ਸਾਨੂੰ ਦੋਸ਼ੀ ਠਰਾਇਆ ਜਾ ਰਿਹਾ ਹੈ ਕਿ ਤੁਸੀਂ ਸੜਕਾਂ ਰੋਕ ਲਿਆ ਦੇਖ ਲਓ ਨਾ ਮੁੱਖ ਮੰਤਰੀ ਜੀ ਸੜਕਾਂ ਜਿਹੜੇ ਰੋਕਿਆ ਹੋਈਆਂ ਨੇ ਕਿੰਨੇ ਨਾਕੇ ਨੇ ਤੁਹਾਡੇ ਸ਼ਰਤਾਂ ਤੇ ਅੱਜ ਦਾ ਅਮਲ ਦੱਸ ਦਊਗਾ ਤੁਹਾਨੂੰ ਵੀ ਸ਼ੜਕਾਂ ਤੁਸੀਂ ਰੋਕੀਆਂ ਨੇ કે ਅਸੀਂ ਰੋਕੀਆਂ ਨੇ 2022 ਤੋਂ ਲੈ ਕੇ ਹੁਣ ਤੱਕ ਤੁਸੀਂ ਦੱਸ ਦੋ ਵੀ ਅਸੀਂ ਕਿੰਨੇ ਸ਼ਰਤਾਂ ਤੇ ਬੈਠੇ ਆ ਤੁਸੀਂ ਝੋਨਾ ਰੋਲਿਆ ਮਹੀਨਾ ਸੀ ਟੋਲ ਪਲਾਟੇ ਫਿਰ ਹੀ ਕਿਤੇ ਪਾਸੇ ਹੋ ਕੇ ਬੈਠੇ ਤੁਹਾਡੇ ਮੰਤਰੀਆਂ ਦੇ ਘਰਾਂ ਮੂਹਰੇ ਬੈਠੇ ਤੁਹਾਡੇ ਐਮਐਲਏ ਦੇ ਘਰਾਂ ਮੂਹਰੇ ਬੈਠੇ ਬੀਜਪੀ ਦੇਕਰ ਅੰਦਰ ਬੈਠੀ ਦੱਸ ਦੋ ਕਿਹੜੀਆਂ ਹਟਕਾ ਰੁਕੀਆਂ ਸੀ ਅਜਵੀਂ ਕਾ ਸੀ ਚੌਂਤੀ ਗਰਾਊਂਡ ਤੇ ਜਾ ਰਹੀ ਸੀ ਸੋਢੋਂ ਤਾਂ ਸਾਰਾ ਗਰਾਊਂਡ ਹੀ ਮੰਗਿਆ ਸੀ ਨਾ ਜੀ ਹੋਰ ਤਾਂ ਸਾਡੀ ਕੋਈ ਬਿੱਤੀ ਨਹੀਂ ਸੀ ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਸਾਡੇ ਸਤਿਕਾਰ ਜੋ ਤਹਾਨੂੰ ਜਨਤਾ ਦਾ ਰੱਖਣਾ ਚਾਹੀਦਾ ਠੀਕ ਹੈ ਤੁਸੀਂ ਨਹੀਂ ਜਾਣ ਦਿੰਦੇ ਉਹੀ ਕਰਨੀ ਪਹਿਲਾਂ ਜਿੰਨਾ ਸੁੱਟੇ ਨੇ ਹੋਰ ਸੁੱਟ ਦਿਓ ਤੁਸੀਂ ਆਪਣਾ ਕੰਮ ਕਰੋ ਅਸੀਂ ਆਪਣਾ ਕੰਮ ਕਰਾਂਗੇ ਤੁਹਾਡੇ ਨਾਲ ਤਾਂ ਸਿਰਫ ਇਹ ਨਹੀਂ ਗੱਲ ਹੈ ਤੇ ਸਾਥੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਬਾਹਰ ਸੜਕਾਂ ਤੇ ਨਿਕਲੋ